ਮੁਕਸਰ ਦੇ ਬੱਚਿਆਂ ਲਈ ਉਹ ਪ੍ਰੇਰਨਾ ਸਰੋਤ ਸੀਗਾ ਬੱਚਿਆਂ ਨੂੰ ਅਕਸਰ ਉਹ ਇਹ ਕਹਿੰਦਾ ਸੀਗਾ ਕਿ ਜੇ ਮੈਂ ਪੜ੍ਹ ਕੇ ਡਾਕਟਰ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ ਮੁਕਸਰ ਦੇ ਬੱਚਿਆਂ ਨੂੰ ਤਾਂ ਖਾਸ ਤੌਰ ਤੇ ਮੋਟੀਵੇਟ ਕੀਤਾ ਵੈਸੇ ਉਹ ਹਰੇਕ ਬੱਚੇ ਨੂੰ ਇਹ ਕਹਿੰਦਾ ਸੀਗਾ ਕਿ ਬੱਚਿਆਂ ਦਾ ਕੰਮ ਇੱਕੋ ਹੀ ਹੁੰਦਾ ਪੜੋ ਤੇ ਅੱਗੇ ਵਧੋ ਉਹ ਕਹ ਉਹ ਕਹਿੰਦਾ ਹੀ ਸੀਗਾ ਕਿ ਜੇ ਮੈਂ ਪੜ੍ਹ ਕੇ ਕੁਝ ਬਣ ਸਕਦਾ ਤਾਂ ਤੁਸੀਂ ਵੀ ਬਣ ਸਕਦੇ ਹੋ ਸੋ ਬੱਚੇ ਬਹੁਤ ਜ਼ਿਆਦਾ ਉਹਦੇ ਤੋਂ ਪ੍ਰਭਾਵਿਤ ਸੀਗੇ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਸੀ ਮੈਂ ਵੀ ਕਿਤੇ ਵੀ ਭਾਸ਼ਣ ਦਿੰਦਾ ਸੀਗਾ ਤਾਂ ਉਹਦੀ ਉਦਾਹਰਨ ਦਿੰਦਾ ਸੀ ਬੱਚਿਆਂ ਨੂੰ ਕਿ ਬੱਚੇ ਨਵਦੀਪ ਦਾਲ ਰੋਟੀ ਖਾਣ ਵਾਲਾ ਬੱਚਾ ਹੈ ਜੇ ਉਹ ਪੜ੍ਹ ਕੇ ਪ੍ਰਾਪਤੀਆਂ ਕਰ ਸਕਦਾ ਤਾਂ ਸਾਰੇ ਬੱਚੇ ਕਰ ਸਕਦੇ। ਕੱਲ ਕਦੋਂ ਹੋਈ ਸੀ ਤੁਹਾਡੀ ਕੀ ਗੱਲ ਹੋਈ ਸੀ? ਲਾਸਟ ਵਾਰੀ ਸ਼ਨੀਵਾਰ ਸਵੇਰੇ 7 ਵਜੇ ਮੇਰੀ ਗੱਲ ਹੋਈ ਉਹਦੇ ਨਾਲ। 7 ਵਜੇ ਆਮ ਤੌਰ ਤੇ ਮਾਂ ਨੂੰ ਉਠਾਉਂਦਾ ਸੀਗਾ ਵੀ ਉੱਠ ਜਾ ਕਿਉਂਕਿ 9 ਵਜੇ ਉਹਨੇ ਜਾਣਾ ਹੁੰਦਾ ਸੀਗਾ। 8 ਵਜੇ ਉਹਨੇ ਆਪਦੀ ਮੰਮੀ ਨੂੰ ਹੈਪੀ ਬਰਥਡੇ ਦਾ ਮੈਸੇਜ ਭੇਜਿਆ WhatsApp ਤੇ ਕਿਉਂਕਿ ਉਸ ਦਿਨ ਅਦੀ ਮਮੀ ਦਾ ਜਨਮ ਦਿਨ ਸੀਗਾ ਫਿਰ ਉਸ ਤੋਂ ਬਾਅਦ ਰਾਤ ਨੂੰ 9 ਵਜੇ ਹੀ ਸਾਡੀ ਗੱਲ ਹੁੰਦੀ ਸੀ ਹਰ ਰੋਜ਼ ਪਰ ਸ਼ਨੀਵਾਰ ਜਦੋਂ ਉਹਨੇ ਸਾਡਾ ਫੋਨ ਨਹੀਂ ਚੱਕਿਆ ਫਿਰ ਅਸੀਂ ਸਾਰੀ ਰਾਤ ਹੀ ਟਰਾਈ ਕਰਦੇ ਰਹੇ ਆ ਉਹਨੇ ਸਾਰੀ ਰਾਤ ਹੀ ਸਾਡਾ ਫੋਨ ਨਹੀਂ ਚੱਕਿਆ ਤਾਂ ਸਵੇਰੇ 6 ਵਜੇ ਅਸੀਂ ਕਿਸੇ ਰਿਸ਼ਤੇਦਾਰ ਨੂੰ ਭੇਜਿਆ ਜਿੱਤੋਂ ਸਾਨੂੰ ਪਤਾ ਲੱਗਿਆ ਵੀ ਕਮਰਾ ਅੰਦਰੋਂ ਬੰਦ ਹੈ ਤੇ ਬੱਚਾ ਹੈ ਅੰਦਰ ਹੀ ਆ ਪਰ ਸਾਡਾ ਫੋਨ ਨਹੀਂ ਚੱਕ ਰਿਹਾ ਫਿਰ ਸਾਨੂੰ ਸ਼ੱਕ ਹੋਇਆ ਕਿ ਜ਼ਰੂਰ ਕੋਈ ਮਾੜੀ ਘਟਨਾ ਹੋ ਗਈ ਹੈ ਸਾਡੇ ਕਹਿਣ ਤੇ ਪੁਲਿਸ ਨੇ ਗੇਟ ਤੋੜਿਆ ਤੇ ਅੰਦਰੋਂ ਬੱਚੇ ਦੀ ਲਾਸ਼ ਬਰਾਮਦ ਹੋਈ ਹੈ ਦਿੱਲੀ ਉਹ ਪਿਛਲੇ 7 ਸਾਲਾਂ ਤੋਂ ਰਹਿ ਰਿਹਾ ਸੀਗਾ ਐਮਬੀਬੀਐਸ ਵੀ ਉੱਥੋਂ ਕੀਤੀ ਲਗਭਗ 6 ਸਾਲ ਇੱਕ ਸਾਲ ਐਮਡੀ ਦਾ ਹੋ ਗਿਆ ਸੀਗਾ ਔਰ ਬਹੁਤ ਹੀ ਉਤਸ਼ਾਹਿਤ ਸੀਗਾ ਉਹ ਕਹਿੰਦਾ ਸੀ ਵੀ ਹੋਰ 2 ਸਾਲਾਂ ਵਿੱਚ ਐਮਡੀ ਪੂਰੀ ਕਰਕੇ ਤੇ ਮੈਂ ਕਿਸੇ ਚੰਗੇ ਹਸਪੀਟਲ ਦੇ ਵਿੱਚ ਜੌਬ ਕਰੂੰਗਾ ਔਰ ਲੋਕਾਂ ਦੀ ਸੇਵਾ ਕਰੂੰਗਾ ਟੈਨਸ਼ਨ ਇਸੇ ਤਰ੍ਹਾਂ ਦੀ ਵੀ ਟੈਨਸ਼ਨ ਦੀ ਗੱਲ ਉਹਨੇ ਘਟੋ-ਘਟ ਸਾਡੇ ਨਾਲ ਸਾਂਝੀ ਨਹੀਂ ਕੀਤੀ ਹੋ ਸਕਦਾ ਕਿ ਆਪਦੇ ਨਾਲ ਵਾਲੇ ਸਾਥੀਆਂ ਨਾਲ ਕਰਦਾ ਹੋਵੇ ਉਹਦੇ ਨਾਲ ਦੇ ਸਾਥੀਆਂ ਨੂੰ ਪਤਾ ਹੋਵੇ ਤਾਂ ਸਾਨੂੰ ਨਹੀਂ ਪਤਾ ਪਰ ਸਾਡੇ ਨਾਲ ਹਮੇਸ਼ਾ ਉਹ ਚੜ੍ਹਦੀ ਕਲਾ ਜੀ ਰਿਹਾ ਹੈ ਔਰ ਆਪਦੀ ਫਿਊਚਰ ਪਲਾਨਿੰਗ ਦੀ ਗੱਲ ਹੀ ਕਰਦਾ ਸੀਗਾ ਕਿ ਮੈਂ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ ਮੈਂ ਵਧੀਆ ਕੰਮ ਸਿੱਖਣਾ ਮੈਡੀਕਲ ਕਾਲਜ ਦੇ ਵਿੱਚ ਹੀ ਸੀ ਹੌਸਟਲ 'ਚ ਰਹਿਣਾ ਇਹ ਮੈਡੀਕਲ ਕਾਲਜ ਦੇ ਹੌਸਟਲ ਦੇ ਨਾਲ ਹੀ ਇੱਕ ਧਰਮਸ਼ਾਲਾ ਹੈ ਜਿਹੜੀ ਪਾਰਸੀ ਧਰਮਸ਼ਾਲਾ ਹੈ ਇਦੇ ਵਿੱਚ ਬਹੁਤ ਸੋਹਣੇ ਕਮਰੇ ਬਣੇ ਹੋਏ ਆ ਲਾਈਟ ਬਾਥ ਅਟੈਚ ਉੱਥੇ ਗਾਰਡ ਦਾ ਵੀ 24 ਘੰਟੇ ਪ੍ਰਬੰਧ ਹੈ ਪੂਰੀ ਸੇਫਟੀ ਹੈ ਪੂਰੀ ਸਫਾਈ ਹੈ ਇਹ ਉੱਥੇ ਰਹਿੰਦਾ ਸੀਗਾ ਕਿਉਂਕਿ ਇਹਨੂੰ ਉਹ ਕਮਰੇ ਪਸੰਦ ਸੀ ਤੇ ਸ਼ਾਂਤ ਵਾਤਾਵਰਨ ਹਰਿਆ ਭਰਿਆ ਔਰ ਸੇਫਟੀ ਅਲਾਵਾ ਵਾਤਾਵਰਨ ਨੂੰ ਪਸੰਦ ਸੀਗਾ ਇਹਦਾ ਕੰਮ ਇੱਕੋ ਹੀ ਸੀਗਾ ਵੀ ਮੈਂ ਪੜ੍ਹਾਈ ਕਰਨੀ ਹੈ ਤਾਂ ਕਰਕੇ ਇਹਨੇ ਇਕੱਲੇ ਨੂੰ ਆਪਦਾ ਲਈ ਕਮਰਾ ਅਰੇਂਜ ਕੀਤਾ ਸੀਗਾ ਬਿਲਕੁਲ ਹੋਸਟਲ ਦੇ ਜਮਾਂ ਨਾਲ ਲਗਮੀ ਧਰਮਸ਼ਾਲਾ ਹੋਣ ਕਰਕੇ ਕੱਲੇ ਤੂੰ ਵੀ ਕੋਈ ਖਾਸ ਦੂਰ ਨਹੀਂ ਸੀਗਾ 1 ਕਿਲੋਮੀਟਰ ਤੋਂ ਘੱਟ ਹੀ ਦਾ ਵਰਕਿੰਗ ਸਥਾਨ ਸੀਗਾ ਐਕਟਿਵਾ ਇਹਨੇ ਰੱਖੀ ਹੋਈ ਸੀਗੀ ਕਦੇ ਪੈਦਲ ਚਲਾ ਜਾਂਦਾ ਸੀ ਤੇ ਵੈਕਟਿਵਾ ਤੇ ਚਲਾ ਜਾਂਦਾ ਸੀਗਾ ਸੋ ਇਹਦੀ ਮੌਤ ਨੇ ਸ਼ੱਕ ਦੇ ਹਾਰ ਤੇ ਜਿਹੜਾ ਆਪਾਂ ਮਰੇ ਹੋ ਗਏ ਕਿਉਂਕਿ ਆਸ਼ਾਵਾਦੀ ਸੀ ਲੜਕਾ ਆਸ਼ਾਵਾਦੀ ਨਹੀਂ ਸੀ ਤੁਸੀਂ ਕੀ ਚਾਹੁੰਦੇ ਆ ਵੀ ਇਹਦੀ ਜਾਂਚ ਜਿਹੜੀ ਸੀਬੀਆਈ ਤੋਂ ਹੋਵੇ ਜਾਂ ਕਿਸੇ ਏਜੰਸੀ ਤੋਂ ਹੋਵੇ ਉਹਦੀ ਮੌਤ ਦੀ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਾਂਚ ਕਰਾਂਗੇ ਇਹਦਾ ਮੋਬਾਈਲ ਤੇ ਲੈਪਟਾਪ ਵੀ ਪੁਲਿਸ ਨੇ ਰੱਖ ਲਿਆ ਅਸੀਂ ਵੀ ਪੁਲਿਸ ਨੂੰ ਬੇਨਤੀ ਕੀਤੀ ਹੈ ਕਿ ਮੋਬਾਈਲ ਤੇ ਲੈਪਟਾਪ ਤੋਂ ਜੇ ਕੋਈ ਸੁਰਾਗ ਮਿਲ ਸਕਦਾ ਹੋਵੇ ਤਾਂ ਇਹਦੀ ਮੌਤ ਦੇ ਕਾਰਨਾਂ ਦਾ ਪਤਾ ਜਰੂਰ ਲਾਇਆ ਜਾਵੇ ਕਿਉਂਕਿ ਇਹ ਸਾਡੇ ਮੁਕਸਰ ਦੀ ਸ਼ਾਨ ਸੀਗਾ ਬੱਚਿਆਂ ਲਈ ਪ੍ਰੇਰਨਾ ਸਰੋਤ ਸੀਗਾ ਤੇ ਸਾਨੂੰ ਲੱਗਦਾ ਨਿਗਾ ਕਿ ਛੋਟੀ ਮੋਟੀ ਗੱਲ ਵੀ ਹੁੰਦੀ ਤਾਂ ਇਹ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਜਰੂਰ ਕੋਈ ਨਾ ਕੋਈ ਵੱਡੀ ਗੱਲਬਾਤ ਹੋਈ ਹੈ ਜਿਹੜੀ ਸਾਡੇ ਧਿਆਨ 'ਚ ਨਹੀਂ ਹੈਗੀ ਕਿਰਪਾ ਕਰਕੇ ਉਹਦਾ ਪਤਾ ਲਾਇਆ ਜਾਵੇ ਔਰੇ ਦੇ ਮੌਤ ਦੇ ਕਾਰਨ ਦਾ ਪਤਾ ਜਰੂਰ ਲਾਇਆ ਜਾਵੇ